ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਪੰਜਾਬ ਪੁਲਿਸ ਨੇ ਕੈਦ ਕੀਤੇ ਨੇ। ਲੁੱਟਾਂ ਖੋਹਾਂ ਦਾ ਜ਼ੋਰ ਆਏ ਦਿਨ ਐਸਾ ਹੈ ਕਿ ਕੋਈ ਵੀ ਦਿਨ ਖਾਲੀ ਨਹੀਂ ਜਾ ਰਿਹਾ ਅਤੇ ਲੁਟੇਰੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਮਾਮਲਾ ਬੀਤੇ ਦਿਨੀ ਫਿਰੋਜ਼ਪੁਰ ਦੀ ਤੁੱਲੀ ਵਾਲੀ ਗਲੀ ਤੋਂ ਸਾਹਮਣੇ ਆਇਆ ਸੀ, ਜਿੱਥੇ ਇੱਕ ਲੁਟੇਰੇ ਨੇ ਗਲੀ 'ਚ ਜਾ ਰਹੀ ਔਰਤ ਕੋਲੋਂ ਲੁੱਟ ਕੇ ਉਸ ਸਮੇਂ ਉਸ ਨੂੰ ਮੋਟਰਸਾਈਕਲ ਦੇ ਨਾਲ ਕਾਫੀ ਦੂਰ ਤੱਕ ਘੜੀਸਿਆ ਸੀ, ਜਿਸ ਨੂੰ ਫਿਰੋਜ਼ਪੁਰ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਐਸਪੀਐਚ ਨਵੀਨ ਕੁਮਾਰ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਲੁਟੇਰੇ ਨੇ ਬੀਤੇ ਦਿਨੀ ਪਹਿਲਾਂ ਗੁਰੂ ਹਰਸਹਾਇ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਸੀ ਅਤੇ ਇਸ ਦੇ ਨਾਲ ਹੀ 2 ਦਿਨ ਪਹਿਲਾਂ ਫਿਰੋਜ਼ਪੁਰ ਦੀ ਤੁੱਲੀ ਵਾਲੀ ਗਲੀ ਦੇ ਵਿੱਚ ਇੱਕ ਲੁਟੇਰੇ ਨੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਔਰਤ ਨੂੰ ਗਲੀ ਦੇ ਵਿੱਚ ਘੜੀਸਿਆ ਸੀ, ਤਾਂ ਪੁਲਿਸ ਨੇ ਉਸ ਨੂੰ ਹੁਣ ਗ੍ਰਿਫਤਾਰ ਕਰ ਲਿਆ। ਇਸ ਕੋਲੋਂ ਚੋਰੀ ਦਾ ਮੋਟਰਸਾਈਕਲ ਅਤੇ ਮੋਬਾਈਲ ਫੋਨ ਬਰਾਮਦ ਕੀਤੇ ਹੋਏ ਨੇ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਇਸ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ, ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੇ ਕਈ ਜੋ ਹਨ ਧਾਰਾਵਾਂ ਲੱਗਣਗੀਆਂ, ਜਿਸ ਤੇ ਪੁੱਛਗਿੱਛ ਦੌਰਾਨ ਕਈ ਹੋਰ ਖੁਲਾਸੇ ਹੋਣਗੇ। ਤਾਂ ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੋ ਇਹ ਜਾਣਕਾਰੀ ਹੈ ਹੋਰਨਾਂ ਲੋਕਾਂ ਤੱਕ ਪਹੁੰਚ ਸਕੇ, ਹੋਰਨਾਂ ਨੂੰ ਵੀ ਪਤਾ ਲੱਗ ਸਕੇ। ਤਾਂ ਆਪਣੀ ਅਹਿਮ ਪ੍ਰਤੀਕਿਰਿਆ ਇਸ ਖਬਰ ਨੂੰ ਲੈ ਕੇ ਜੋ ਹੈ ਉਹ ਦੇਣਾ ਨਾ ਭੁੱਲਣਾ।
ਪੀਸੀ ਕਰ ਰਹੇ ਹੋ, ਕਿਹੜਾ ਸਨੈਚਰ ਫੀਚਰ ਤੇ ਕਿਹੜੀ ਵਾਰਦਾਤ ਸੀ?
ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਐਸਐਸਪੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਡੀ ਅਤੇ ਸੀਆਈਏ ਇੰਸਪੈਕਟਰ ਮੋਹਿਤ ਵੱਲੋਂ ਮਿਤੀ 22 ਨੂੰ 22/12/2024 ਨੂੰ ਇੱਕ ਮੁਲਜ਼ਮ ਜਿਹੜਾ ਹੈਗਾ ਆਸ਼ੂ ਪੁੱਤਰ ਜਿੰਦਰ ਵਾਸੀ ਮਮਦੋਟ ਜਿਹਨੂੰ ਇਹ ਇੱਕ ਮੋਟਰਸਾਈਕਲ ਅਤੇ ਦੋ ਮੋਬਾਈਲਾਂ ਸਮੇਤ ਰਿਕਵਰ ਕੀਤਾ, ਬਰਾਮਦ ਕੀਤਾ ਉਹਦੇ ਕੋਲੋਂ। ਔਰ ਇਸ ਵਿਅਕਤੀ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਹਨ। ਜਿਹੜਾ ਇਹਨੇ ਮੋਟਰਸਾਈਕਲ ਜਿਹੜਾ ਖੋਹ ਕੀਤਾ ਸੀ, ਉਹ ਤਕਰੀਬਨ ਅੱਜ ਤੋਂ ਇੱਕ ਮਹੀਨਾ ਪਹਿਲਾਂ ਸ਼ਹਿਰ ਗੁਰੂ ਸਾਹਿਬ ਤੋਂ ਜਿਹੜਾ ਇਹਨੇ ਖੋਹ ਕੀਤੀ ਸੀਗੀ। ਇਸ ਤੋਂ ਇਲਾਵਾ ਇੱਕ ਮਿਤੀ 20/12/2024 ਨੂੰ ਸ਼ਹਿਰ ਦੇ ਵਿੱਚ ਟੁੱਲੀ ਗਲੀ ਥਾਣਾ ਸਿਟੀ ਦੇ ਵਿੱਚੋਂ ਜਿਹੜਾ ਹੈਗਾ ਇੱਕ ਲੇਡੀ ਕੋਲ ਇਹਨੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਉਹ ਲੇਡੀ ਨੇ 50 ਤੋਂ 60 ਮੀਟਰ ਘਸੀਟਿਆ ਵੀ ਸੀ ਲੇਡੀ ਨੂੰ ਇਸਨੇ। ਉਹ ਵੀ ਜਿਹੜੀ ਵਾਰਦਾਤ ਹੈ ਇਸੇ ਵਿਅਕਤੀ ਵੱਲੋਂ ਹੀ ਕੀਤੀ ਗਈ ਹੈ।
ਸਰ, ਇਹਦੇ ਤੇ ਅਪਰਾਧਿਕ ਮਾਮਲੇ ਕਿੰਨੇ ਦਰਜ ਨੇ ਪਹਿਲਾਂ?
ਇਸ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਹਨ ਇਹਨਾਂ ਦੇ। ਇੱਕ ਮੁਕੱਦਮਾ 2019 ਦੇ ਵਿੱਚ, ਦੋ ਮੁਕੱਦਮੇ ਜਿਹੜੇ 2022 ਦੇ ਵਿੱਚ ਆਲਰੇਡੀ ਪਹਿਲਾਂ ਹੀ ਦਰਜ ਹਨ।
ਸਨੈਚਿੰਗ ਦੇ ਹੀ ਹੈ ਜੀ ਉਹ ਵੀ?
ਸਨੈਚਿੰਗ ਦੇ ਹੀ ਮੁਕੱਦਮੇ ਨੇ ਇਹਦੇ ਖਿਲਾਫ ਪਹਿਲਾਂ ਵੀ ਹੈ ਜੀ ਸਨੈਚਿੰਗ ਦੇ।
ਕੋਈ ਹਥਿਆਰ ਦੀ ਬਰਾਮਦੀ ਹੋਈ?
ਨਹੀਂ, ਹਥਿਆਰ ਦੀ ਕੋਈ ਬਰਾਮਦਗੀ ਨਹੀਂ ਹੋਈ ਹੈ। ਸਿਰਫ ਦੋ ਮੋਬਾਈਲ, ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਦੇ ਤੋਂ ਐਟ ਪ੍ਰੈਜ਼ੈਂਟ ਜਿਹੜਾ ਹੈਗਾ।
ਸਰ, ਜੇ ਗੱਲ ਕੀਤੀ ਜਾਵੇ ਸਨੈਚਰਾਂ ਦੀ ਤੇ ਸਨੈਚਰ ਦੀ ਇਹ ਜਿਹੜੇ ਆਉਂਦੇ ਨੇ ਪਿੰਡਾਂ ਵਿੱਚੋਂ ਆ ਕੇ ਸ਼ਹਿਰ ਦੇ ਵਿੱਚ ਸਨੈਚਿੰਗ ਕਰਕੇ ਚਲੇ ਜਾਂਦੇ ਨੇ ਤੇ ਪੁਲਿਸ ਨੂੰ ਇਹਦੇ ਲਈ ਕਾਫੀ ਜ਼ਿਆਦਾ ਮੁਸ਼ੱਦਦ ਕਰਨੀ ਪੈਂਦੀ ਲੱਭਣ ਦੀ, ਤੇ ਕੀ ਕੋਈ ਐਵੇਂ ਦਾ ਕ੍ਰਾਈਟੀਰੀਆ ਪੁਲਿਸ ਵੱਲੋਂ ਹੁਣ ਤਿਆਰ ਕੀਤਾ ਗਿਆ ਵੀ ਸਨੈਚਰ ਜਿਹੜੇ ਨੇ ਉਹ ਉੱਥੇ ਹੋ ਜਾਣ, ਕੈਮਰਿਆਂ ਦੀ ਕੋਈ ਜ਼ਿਆਦਾ ਇਸਤੇਮਾਲ ਹੋਣਾ ਕੀਤਾ ਹੋਵੇ?
ਜਿਹੜੀ ਜਿੱਥੋਂ ਸਨੈਚਰ ਨੂੰ ਗ੍ਰਿਫਤਾਰ ਕਰਨ ਸੰਬੰਧੀ ਹੈਗੀ ਆ, ਅਸੀਂ ਜਿਹੜੀ ਸਾਡੀ ਸਟ੍ਰੈਟਜੀ ਜਿਹੜੀ ਹੈਗੀ ਆ, ਉਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਪੁਰਾਣਾ ਰਿਕਾਰਡ ਹੈਗਾ ਉਹਨੂੰ ਵਾਜਦੇ ਹੈਗੇ ਆ। ਸੈਕੰਡ, ਜਿਹੜੇ ਪਬਲਿਕ ਵੱਲੋਂ ਕੈਮਰੇ ਲਗਾਏ ਗਏ ਨੇ, ਉਹਨੂੰ ਵੀ ਅਸੀਂ ਕਾਫੀ ਘੋਖ ਕੀਤੀ ਜਾਂਦੀ ਹੈ ਤਾਂ ਜੋ ਜਿਹੜੀ ਹੈਗੇ ਸਨੈਚਰ ਤੇ ਕਾਰਵਾਈ ਕੀਤੀ ਜਾ ਸਕੇ।
ਉਹ ਪਰਿਵਾਰ ਦਾ ਕੀ ਕਹਿਣਾ ਸਰ, ਜਿਨ੍ਹਾਂ ਦੀ ਔਰਤ ਦੇ ਨਾਲ ਇਹ ਹੋਈ ਸੀਗੀ?
ਉਹਨਾਂ ਦੇ ਪਰਿਵਾਰ ਸੈਟੀਸਫਾਈਡ ਨੇ ਹੁਣ, ਕਿਉਂਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਤੁਹਾਡਾ ਇਹ ਬੰਦਾ ਗ੍ਰਿਫਤਾਰ ਕੀਤਾ ਹੈ।